ਅਸੀਂ ਚੌਵੀ ਸਪਟੈਂਬਰ ਨੂੰ ਮੇਰੇ ਖਿਆਲ ਦੋ ਹਜ਼ਾਰ ਚੌਵੀ ਨੂੰ ਇਹਦੀ ਡੇਟ ਪਾਤੀ ਸੀ। ਬਾਕੀ ਜਿਹੜੀਆਂ ਪਈਆਂ ਨੇ ਉਦੋਂ ਬਾਅਦ ਪਈਆਂ ਸਾਰੀਆਂ, ਮਤਲਬ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਪਈਆਂ ਨੇ ਜਿੰਨੀਆਂ ਵੀ ਨੇ। ਪਰ ਮੈਨੂੰ ਲੱਗਦਾ ਕਿ ਦੋ ਫਿਲਮਾਂ ਆ ਜਾਣ ਉਹ 'ਤੇ ਕੋਈ ਰੌਲਾ ਗੋਲਾ ਹੈ ਨਹੀਂ, ਉਹ 'ਤੇ ਸਾਨੂੰ ਬੋਲਣਾ ਵੀ ਨਹੀਂ ਚਾਹੀਦਾ, ਕੰਟਰੋਵਰਸੀ ਨਹੀਂ ਕਰਨੀ ਚਾਹੀਦੀ ਕਿ ਯਾਰ ਦੂਜੀ ਫਿਲਮ ਕਿਉਂ ਆ ਗਈ। ਦੋ ਫਿਲਮਾਂ ਠੀਕ ਨੇ, ਅਸੀਂ ਜਿਹੜੀਆਂ ਫਿਲਮਾਂ ਨੇ ਬਾਰੀ-ਬਾਰੀ ਜਾਂ ਇੱਕ ਵੀਕ ਅੱਗੇ ਜਾਂ ਦੋ ਵੀਕ ਅੱਗੇ ਇੱਦਾਂ ਆਈਏ। ਤੁਹਾਨੂੰ ਪਤਾ ਵੀ ਹੈ ਨਾਲੇ ਕਿ ਵੱਡੀਆਂ ਫਿਲਮਾਂ ਨੇ ਆਉਣਾ, ਫਿਰ ਵੀ ਵਿੱਚ ਆ ਕੇ ਫਸਣਾ, ਉਹ ਮੈਨੂੰ ਲੱਗਦਾ ਠੀਕ ਨਹੀਂ ਹੈ। ਅਤੇ ਲੋਕ ਸ਼ਾਇਦ ਸਾਨੂੰ ਲੱਗਦਾ ਅਸੀਂ ਨਾ ਵਡਿਆਈ ਮਹਿਸੂਸ ਕਰਨ ਲੱਗ ਗਏ ਸੀ ਇਹ ਚੀਜ਼ 'ਚ ਕਿ ਸਾਊਥ ਵਰਗੀ ਫਿਲਮ ਲੈ ਕੇ ਆ ਰਹੇ ਹਾਂ ਜੀ, ਸਾਊਥ ਦਾ ਸਿਨੇਮਾ ਨਹੀਂ, ਸਾਡਾ ਸਿਨੇਮਾ ਪੰਜਾਬੀ ਦਾ ਹੋਣਾ ਚਾਹੀਦਾ। ਅਸੀਂ ਪੰਜਾਬੀ ਲੋਕ ਹਾਂ ਜਿਹੜੇ ਸਾਨੂੰ ਸਾਊਥ ਦਾ ਸਾਊਥ ਦਾ ਸਿਨੇਮਾ ਸ਼ਾਇਦ ਇੰਨਾ ਚੰਗਾ ਨਹੀਂ ਲੱਗਦਾ। ਅਸੀਂ ਹੱਸਦੇ ਹਾਂ ਉਹਨਾਂ ਦੇ ਐਕਸ਼ਨ 'ਤੇ ਕਈ ਵਾਰ ਕਿ ਯਾਰ ਇਹ ਚੀਜ਼ਾਂ ਨਕਲੀ ਲੱਗਦੀਆਂ ਨੇ, ਜਾਅਲੀ ਲੱਗਦੀਆਂ ਨੇ। ਔਰ ਇਸ ਕਰਕੇ ਅਸੀਂ ਇਹੀ ਟਰਾਈ ਕੀਤਾ ਕਿ ਅਸੀਂ ਰਾਅ ਐਕਸ਼ਨ ਰੱਖੀਏ, ਕਿ ਸਿਨੇਮਾ ਸਾਡੇ ਪੰਜਾਬ ਦਾ ਹੋਣਾ ਚਾਹੀਦਾ, ਜਿਹਨੂੰ ਤੁਸੀਂ ਕਹਿ ਸਕੋ ਕਿ ਯਾਰ ਆਹ ਸਾਡਾ ਪੰਜਾਬੀ ਸਿਨੇਮਾ, ਇਹ ਸਾਊਥ ਵਰਗਾ ਨਹੀਂ ਹੈਗਾ, ਇਹ ਬਾਲੀਵੁੱਡ ਵਰਗਾ ਨਹੀਂ।
ਕਿ ਪਹਿਲੀ ਵਾਰੀ ਹੋਏਗਾ ਮੈਨੂੰ ਲੱਗਦਾ ਜਿਹਨੂੰ ਅਸੀਂ ਪ੍ਰਾਊਡ ਨਾਲ ਕਹਿ ਸਕਦੇ ਕਿ ਸਾਡਾ ਪਿਓਰ ਐਕਸ਼ਨ ਹੋਏਗਾ ਇਸ ਫਿਲਮ ਦੇ ਵਿੱਚ, ਐਡੇ ਵੱਡੇ ਲੈਵਲ ਤੇ ਫਿਲਮ ਸ਼ੂਟ ਹੋਈ। ਤੇ ਦੂਜੀ ਗੱਲ ਵੀ ਜਦੋਂ ਤੋਂ ਇਸ ਫਿਲਮ ਦਾ ਰੈਪ ਅਪ ਹੋਇਆ ਤੇ ਅ, ਸਿੱਧੂ ਬਾਈ ਦਾ ਗਾਣਾ ਰੀਕ੍ਰੀਏਟ ਕੀਤਾ ਗਿਆ, ਤਾਂ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਇਸ ਫਿਲਮ ਦੀ ਚਰਚਾ ਛਿੜੀ। ਤੇ ਸਭ ਤੋਂ ਪਹਿਲਾਂ ਆਪਾਂ ਡੇਟ ਵੀ ਅਨਾਉਂਸ ਕਰਤੀ ਸੀ ਕਿ ਆਪਾਂ ਇਸ ਡੇਟ ਨੂੰ ਇਹ ਫਿਲਮ ਰਿਲੀਜ਼ ਕਰ ਰਹੇ ਹਾਂ। ਕਿਤੇ ਨਾ ਕਿਤੇ ਫਿਰ ਨਾਲ ਦੀ ਹੁੰਦਾ ਕਿ ਨਾਲ ਦੀ ਨਾਲ ਚਾਰ ਫਿਲਮਾਂ ਹੋਰ ਅਨਾਉਂਸਮੈਂਟ ਹੋ ਗਈਆਂ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਅਸੀਂ ਸਾਡਾ ਪੰਜਾਬੀ ਸਿਨੇਮਾ ਅਸੀਂ ਐਡਾ ਵੱਡਾ ਕਰ ਲਿਆ ਕਿ ਅਸੀਂ ਚਾਰ ਚਾਰ ਫਿਲਮਾਂ ਨੂੰ ਅਸੈਪਟ ਕਰ ਸਕਦੇ ਹਾਂ, ਸਾਡੀ ਆਡੀਅੰਸ ਐਡੀ ਹੋ ਗਈ ਕਿ ਅਸੀਂ ਇੰਨ- ਅ, ਇੰਨੀਆਂ ਫਿਲਮਾਂ ਨੂੰ ਅਸੈਪਟ ਕਰ ਲਈ?
ਚਾਰ ਚਾਰ ਤਾਂ ਨਹੀਂ ਵੀਰੇ, ਇੱਥੇ ਤਾਂ ਦੋ 'ਤੇ ਰੌਲਾ ਪੈ ਜਾਂਦਾ, ਜੇ ਇੱਕ ਦੇ ਉੱਤੇ ਦੂਜੀ ਆ ਜਾਂਦੀ ਹੈ ਉਹ 'ਤੇ ਲੋਕ ਬੋਲਣ ਲੱਗ ਜਾਂਦੇ ਹਨਾ। ਚਲੋ ਦੋ ਤਾਂ ਫਿਲਮਾਂ ਦੇਖੋ ਆਉਣਗੀਆਂ ਹੀ ਆਉਣਗੀਆਂ, ਉਹਨਾਂ ਨੂੰ ਤੁਸੀਂ ਰੋਕ ਨਹੀਂ ਸਕਦੇ। ਪਰ ਸਾਡੀ ਜਿਹੜੀ ਫਿਲਮ ਹੈ, ਅਸੀਂ ਚੌਵੀ ਸਪਟੈਂਬਰ ਨੂੰ ਮੇਰੇ ਖਿਆਲ ਦੋ ਹਜ਼ਾਰ ਚੌਵੀ ਨੂੰ ਇਹਦੀ ਡੇਟ ਪਾਤੀ ਸੀ। ਬਾਕੀ ਜਿਹੜੀਆਂ ਪਈਆਂ ਨੇ ਉਦੋਂ ਬਾਅਦ ਪਈਆਂ ਸਾਰੀਆਂ, ਮਤਲਬ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਪਈਆਂ ਨੇ ਜਿੰਨੀਆਂ ਵੀ ਨੇ। ਪਰ ਮੈਨੂੰ ਲੱਗਦਾ ਕਿ ਦੋ ਫਿਲਮਾਂ ਆ ਜਾਣ ਉਹ 'ਤੇ ਕੋਈ ਰੌਲਾ ਗੋਲਾ ਹੈ ਨਹੀਂ, ਉਹ 'ਤੇ ਸਾਨੂੰ ਬੋਲਣਾ ਵੀ ਨਹੀਂ ਚਾਹੀਦਾ, ਕੰਟਰੋਵਰਸੀ ਨਹੀਂ ਕਰਨੀ ਚਾਹੀਦੀ ਕਿ ਯਾਰ ਦੂਜੀ ਫਿਲਮ ਕਿਉਂ ਆ ਗਈ, ਕਿਉਂਕਿ ਹੋਰ ਕੋਈ ਚਾਰਾ ਨਹੀਂ ਪ੍ਰੋਡਿਊਸਰ ਕੋਲ। ਪਰ ਮੈਨੂੰ ਲੱਗਦਾ ਚਾਰ ਸਿਨੇਮਾ ਚੱਲਣ ਜੋਗਾ ਹਲੇ ਸਾਡਾ ਪੰਜਾਬੀ ਸਿਨੇਮਾ ਨਹੀਂ ਹੋਇਆ। ਸੋ ਸਾਨੂੰ ਸੋਚਣਾ ਚਾਹੀਦਾ ਕਿ ਯਾਰ ਵੀ ਦੋ ਫਿਲਮਾਂ ਠੀਕ ਨੇ, ਅਸੀਂ ਜਿਹੜੀਆਂ ਫਿਲਮਾਂ ਨੇ ਬਾਰੀ-ਬਾਰੀ ਜਾਂ ਇੱਕ ਵੀਕ ਅੱਗੇ ਜਾਂ ਦੋ ਵੀਕ ਅੱਗੇ ਇੱਦਾਂ ਆਈਏ। ਤੁਹਾਨੂੰ ਪਤਾ ਵੀ ਹੈ ਨਾਲੇ ਕਿ ਵੱਡੀਆਂ ਫਿਲਮਾਂ ਨੇ ਆਉਣਾ, ਫਿਰ ਵੀ ਵਿੱਚ ਆ ਕੇ ਫਸਣਾ, ਉਹ ਮੈਨੂੰ ਲੱਗਦਾ ਠੀਕ ਨਹੀਂ ਹੈ। ਦੋ ਫਿਲਮਾਂ ਲਈ ਆਪਾਂ ਆਲਵੇਜ਼ ਇਹਦੇ ਲਈ ਤਾਂ ਰੈਡੀ ਰਹੋ ਕਿ ਦੋ ਫਿਲਮਾਂ ਤਾਂ ਆਉਣਗੀਆਂ ਹੀ ਆਉਣਗੀਆਂ, ਉਹਦੇ ਉੱਤੇ ਆਪਾਂ ਕਿੰਤੂ ਪਰੰਤੂ ਕਰੀ ਜਾਈਏ, ਬੋਲੀ ਜਾਈਏ, ਉਹ ਗੱਲ ਮੈਨੂੰ ਠੀਕ ਨਹੀਂ ਲੱਗਦੀ। ਪਰ ਹਾਂ, ਚਾਰ ਫਿਲਮਾਂ ਆ ਰਹੀਆਂ ਨੇ, ਇਹ ਪ੍ਰੋਬਲਮ ਹੈ।
ਦੂਜੀ ਗੱਲ ਵੀਰੇ, ਜਿੱਦਾਂ ਨਾ ਆਪਾਂ ਸਿੱਧੂ ਬਾਈ ਦਾ ਗਾਣਾ ਰੀਕ੍ਰੀਏਟ ਕੀਤਾ ਹੈ, ਤੇ ਕਿੰਨਾ ਕੁ ਚੇਂਜ ਕੀਤਾ? ਸੇਮ ਚੀਜ਼ ਮਿਲੂ ਜਾਂ ਮਿਊਜ਼ਿਕ ਦੇ ਵਿੱਚ ਵੀ ਕਾਫੀ ਕੁਝ ਚੇਂਜ ਸਾਨੂੰ ਮਿਲੂਗਾ ਵੇਖਣ ਨੂੰ?
ਵੀਰੇ ਮੈਨੂੰ ਲੱਗਦਾ ਇਹ ਗਾਣੇ 'ਚ ਜੇ ਆਪਾਂ ਕੋਈ ਛੇੜਛਾੜ ਕਰਦੇ ਹਾਂ ਨਾ, ਤਾਂ ਇਹ ਗਾਣੇ ਦਾ ਜਿਹੜਾ ਫੀਲ ਹੈ, ਇਹ ਗਾਣਾ ਅੱਜ ਵੀ ਤੁਸੀਂ ਦੇਖ ਲਓ, ਵਿਆਹ ਸ਼ਾਦੀਆਂ ਚਲੇ ਜਾਓ, ਅੱਜ ਵੀ ਰੀਲਾਂ ਉਵੇਂ ਬਣਦੀਆਂ ਨੇ। ਜੇ ਮੈਨੂੰ ਲੱਗਦਾ ਮੈਂ ਕੋਈ ਇਸ ਗਾਣੇ 'ਤੇ ਰੀਲ ਪਾਉਂਦਾ ਜਾਂ ਕੋਈ ਵੀ ਪਾਉਂਦਾ, ਉਹਦੇ ਵਿਊਜ਼ ਅਲੱਗ ਹੀ ਹੁੰਦੇ ਨੇ। ਸੋ ਇਹ ਗਾਣਾ ਪੰਜਾਬੀ ਇੰਡਸਟਰੀ ਦਾ ਮੈਨੂੰ ਲੱਗਦਾ ਇੱਕ ਮਾਈਲਸਟੋਨ ਬਣਿਆ ਹੋਇਆ ਗਾਣਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਯਾਰ ਜਿਵੇਂ ਫੋਕ ਨਹੀਂ ਬਣ ਜਾਂਦਾ ਕਿ ਯਾਰ ਉਹ ਚੱਲਦਾ ਰਹੂਗਾ ਹਮੇਸ਼ਾ, ਇਹ ਗਾਣਾ ਹਮੇਸ਼ਾ ਹੀ ਚੱਲਦਾ ਰਹੂਗਾ। ਇਹਦਾ ਸਵਾਦ ਓਰੀਜਨੈਲਿਟੀ 'ਚ ਹੀ ਹੈ, ਇਸ ਕਰਕੇ ਅਸੀਂ ਇਹਨੂੰ ਨਹੀਂ ਛੇੜਿਆ।
Thank you ਵੀਰੇ, thank you so much.
Thank you ਵੀਰੇ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਪੰਜ ਜ਼ਰੀਆ ਨਿਊਜ਼ ਚੈਨਲ ਤੋਂ। ਦੇਵ ਜੀ, ਮੇਰਾ ਸਵਾਲ ਤੁਹਾਨੂੰ ਹੈ, ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸੋਹਣੀਆਂ ਫਿਲਮਾਂ ਬਣਦੀਆਂ।
ਥੋੜਾ ਮਾਈਕ ਨੇੜੇ ਕਰਕੇ ਬੋਲੋ ਜੀ।
ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸੋਹਣੀਆਂ ਐਕਸ਼ਨ ਫਿਲਮਾਂ ਬਣਦੀਆਂ ਨੇ, ਲੇਕਿਨ ਜਦੋਂ ਐਕਸ਼ਨ ਫਿਲਮਾਂ ਬਣਦੀਆਂ ਨੇ ਤੇ ਵਧੀਆ ਚੱਲਦੀਆਂ ਵੀ ਨੇ, ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਫਿਲਮਾਂ ਨੂੰ ਸਾਊਥ ਫਿਲਮਾਂ ਦੇ ਨਾਲ ਕੰਪੈਰੀਜ਼ਨ ਕੀਤਾ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਜ਼ਿਆਦਾ ਜਲਦੀ ਉਹਨਾਂ ਨੂੰ ਕੰਪੈਰੀਜ਼ਨ ਕਰ ਦਿੰਦੇ ਹਾਂ, ਜੋ ਕਿ ਸਾਨੂੰ ਪੰ ਪੰਜਾਬੀ ਦੀਆਂ ਫਿਲਮਾਂ ਦੇ ਨਾਲ ਕੰਪੈਰੀਜ਼ਨ ਕਰਨਾ ਚਾਹੀਦਾ?
ਮੈਨੂੰ ਲੱਗਦਾ ਜੀ ਕਿਤੇ ਨਾ ਕਿਤੇ ਉਹਦਾ ਰੀਜ਼ਨ ਇਹ ਵੀ ਹੈ ਕਿ ਅਸੀਂ ਸਾਊਥ ਦੇ ਡਾਇਰੈਕਟਰ ਜ਼ਿਆਦਾ ਲੈ ਕੇ ਆਉਂਦੇ ਰਹੇ ਹਾਂ। ਮੇਰੀਆਂ ਫਿਲਮਾਂ ਦੇ ਵਿੱਚ ਵੀ ਸਾਊਥ ਦੇ ਡਾਇਰੈਕਟਰਸ ਨੇ ਕੰਮ ਕੀਤਾ ਤੇ ਉਦੋਂ ਸਾਨੂੰ ਫਿਰ ਫੀਲ ਉੱਦਾਂ ਦਾ ਦੇ ਦਿੰਦੇ ਆ ਉਹ, ਤੇ ਲੋਕ ਸ਼ਾਇਦ ਸਾਨੂੰ ਲੱਗਦਾ ਅਸੀਂ ਨਾ ਵਡਿਆਈ ਮਹਿਸੂਸ ਕਰਨ ਲੱਗ ਗਏ ਸੀ ਇਹ ਚੀਜ਼ 'ਚ ਕਿ ਸਾਊਥ ਵਰਗੀ ਫਿਲਮ ਲੈ ਕੇ ਆ ਰਹੇ ਹਾਂ ਜੀ, ਸਾਊਥ ਦਾ ਸਿਨੇਮਾ। ਨਹੀਂ, ਸਾਡਾ ਸਿਨੇਮਾ ਪੰਜਾਬੀ ਦਾ ਹੋਣਾ ਚਾਹੀਦਾ, ਉਹ 'ਚੋਂ ਪੰਜਾਬੀ ਝਲਕਣੀ ਚਾਹੀਦੀ ਹੈ, ਸਾਡਾ ਐਕਸ਼ਨ ਰਾਅ ਹੋਣਾ ਚਾਹੀਦਾ। ਔਰ ਅਸੀਂ ਪੰਜਾਬੀ ਲੋਕ ਹਾਂ ਜਿਹੜੇ ਸਾਨੂੰ ਸਾਊਥ ਦਾ ਸਾਊਥ ਦਾ ਸਿਨੇਮਾ ਸ਼ਾਇਦ ਇੰਨਾ ਚੰਗਾ ਨਹੀਂ ਲੱਗਦਾ। ਅਸੀਂ ਹੱਸਦੇ ਹਾਂ ਉਹਨਾਂ ਦੇ ਐਕਸ਼ਨ 'ਤੇ ਕਈ ਵਾਰ ਕਿ ਯਾਰ ਇਹ ਚੀਜ਼ਾਂ ਨਕਲੀ ਲੱਗਦੀਆਂ ਨੇ, ਜਾਅਲੀ ਲੱਗਦੀਆਂ ਨੇ। ਔਰ ਇਸ ਕਰਕੇ ਅਸੀਂ ਇਹੀ ਟਰਾਈ ਕੀਤਾ ਕਿ ਅਸੀਂ ਰਾਅ ਐਕਸ਼ਨ ਰੱਖੀਏ, ਉਹ ਐਕਸ਼ਨ ਰੱਖੀਏ ਜਿਹੜਾ ਪੰਜਾਬੀਆਂ ਨੂੰ ਪਸੰਦ ਆਵੇ, ਪੰਜਾਬ ਦਾ ਐਕਸ਼ਨ ਹੋਵੇ ਜਿਹੜਾ ਲੱਗਦਾ ਮੈਨਲੀ ਐਕਸ਼ਨ ਕਿ ਯਾਰ ਇਹ ਹੋ ਸਕਦਾ। ਇਹ ਚੀਜ਼ਾਂ ਸੋਚ ਤੋਂ ਪਰੇ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਸੋ ਉੱਦਾਂ ਦਾ ਐਕਸ਼ਨ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਵੀਂ ਟੀਮ ਹਾਇਰ ਕੀਤੀ ਐਕਸ਼ਨ ਦੀ, ਸਾਊਥ ਦੀ ਟੀਮ ਅਸੀਂ ਲਈ ਨਹੀਂ ਇਸ ਵਾਰ, ਕਿਉਂਕਿ ਉਹ ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ ਕਿ ਨਹੀਂ ਯਾਰ ਅਸੀਂ ਰਾਅ ਐਕਸ਼ਨ ਕਰਨਾ, ਉਹ ਕਿਤੇ ਨਾ ਕਿਤੇ ਉਹ ਸਾਊਥ ਵਾਲਾ ਫੀਲ ਦੇ ਹੀ ਜਾਂਦੇ ਆ। ਸੋ ਇਸ ਕਰਕੇ ਅਸੀਂ ਟਰਾਈ ਕੀਤੀ ਹੈ ਜੀ। ਬਾਕੀ ਇਹ ਹੈ ਕਿ ਸਿਨੇਮਾ ਸਾਡੇ ਪੰਜਾਬ ਦਾ ਹੋਣਾ ਚਾਹੀਦਾ, ਜਿਹਨੂੰ ਤੁਸੀਂ ਕਹਿ ਸਕੋ ਕਿ ਯਾਰ ਆਹ ਸਾਡਾ ਪੰਜਾਬੀ ਸਿਨੇਮਾ, ਇਹ ਸਾਊਥ ਵਰਗਾ ਨਹੀਂ ਹੈਗਾ, ਇਹ ਬਾਲੀਵੁੱਡ ਵਰਗਾ ਨਹੀਂ। ਸੋ ਆਪਾਂ ਇਹ ਕਹਿਣਾ ਸ਼ੁਰੂ ਕਰੀਏ ਸਾਰੇ ਕਿ ਯਾਰ ਸਾਡੇ ਪੰਜਾਬ ਦਾ ਸਿਨੇਮਾ ਹੈ ਔਰ ਸਾਨੂੰ ਮਾਣ ਹੋਣਾ ਚਾਹੀਦਾ ਸਾਡੇ ਸਿਨੇਮੇ 'ਤੇ।